ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਹਿੰਦ ਦੀ ਚਾਦਰ ਤੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਪੁਰਬ ਆ। ਉਹਨਾਂ ਦੀ ਸ਼ਹੀਦੀ ਇਤਿਹਾਸਕ ਪਿਛੋਕੜ ਤੇ ਜਾਣਕਾਰੀ ਦੇਣ ਲਈ ਸਾਡੇ ਨਾਲ ਮੌਜੂਦ ਰਹਿਣਗੇ ਬਾਬਾ ਬਲਜੀਤ ਸਿੰਘ ਖਹਿਰਾ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਾਨੂੰ ਦੱਸੋ ਸ਼ਹੀਦੀ ਕਿਉਂ ਹੋਈ ਸੀ, ਕੀ ਕਾਰਨ ਬਣਿਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਕਿ ਅਨੰਦਪੁਰ ਤੋਂ ਦਿੱਲੀ ਜਾਂਦੇ ਨੇ?
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਹਿੰਦੂ ਧਰਮ ਦੇ ਨਾਲ ਕੋਈ ਲੈਣ ਦੇਣਾ ਨਹੀਂ ਸੀ।
ਹਾਂਜੀ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਨੇ ਕਿਸੇ ਦੀ ਧਰਮ ਨੂੰ ਬਚਾਉਣ ਖਾਤਰ ਆਪਣਾ ਬਲੀਦਾਨ ਦਿੱਤਾ। ਆਪਣੇ ਲਈ ਤਾਂ ਹਰ ਕੋਈ ਮਰ ਸਕਦਾ, ਪਰ ਕਿਸੇ ਦੇ ਲਈ ਮਰਨਾ ਬਹੁਤ ਔਖਾ। ਕਿਸੇ ਦੇ ਲਈ ਬਲੀਦਾਨ ਦੇਣਾ ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਹਿੱਸੇ ਆਇਆ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਆਖਿਆ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਬਾਲਪਨ ਦੇ ਵਿੱਚ ਨੇ, ਛੋਟੀ ਉਮਰ ਆ, ਉਹਨਾਂ ਦੇ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਦੀ ਬਰਾਤ ਚੜ੍ਹ ਰਹੀ ਹੈ।
ਹਾਂਜੀ।
ਇੱਕ ਛੋਟਾ ਜਿਹਾ ਬੱਚਾ ਠਰੂ ਠਰੂ ਕਰਦਾ, ਉਹਦੇ ਨਾ ਪੈਰਾਂ ਦੇ ਵਿੱਚ ਕੋਈ ਜੋੜਾ, ਨਾ ਤਨ ਦੇ ਉੱਪਰ ਕੋਈ ਕਪੜਾ। ਉਹਦਾ ਨਗਨ ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਨੇ ਉਸ ਬੱਚੇ ਨੂੰ ਜਦੋਂ ਦੇਖਿਆ ਤਾਂ ਆਪਣੀ ਕੀਮਤੀ ਪੁਸ਼ਾਕ ਲਾਹ ਕੇ ਉਸ ਬੱਚੇ ਨੂੰ ਪਹਿਨਾ ਦਿੱਤੀ। ਮਾਤਾ ਨਾਨਕੀ ਨੇ ਜਾ ਕੇ ਪੁੱਛਿਆ ਕਿ ਪੁੱਤਰ, ਤੇਰੀ ਪੁਸ਼ਾਕ ਕਿੱਥੇ ਹੈ?
ਹਾਂਜੀ।
ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਮਾਤਾ, ਮੇਰੇ ਤੋਂ ਕਿਸੇ ਦਾ ਨਗੇਜ ਦੇਖਿਆ ਨਹੀਂ ਜਾਂਦਾ। ਕੋਈ ਬੱਚਾ ਸੀ, ਬਹੁਤ ਗਰੀਬ ਸੀ, ਮੈਂ ਤਾਂ ਤੁਸੀਂ ਤਾਂ ਮੈਨੂੰ ਹੋਰ ਵੀ ਕੋਈ ਕੀਮਤੀ ਬਸਤਰ ਲੈ ਕੇ ਦੇ ਸਕਦੇ ਹੋ, ਪਰ ਉਸ ਨੂੰ ਕੌਣ ਲੈ ਕੇ ਦੇ ਸਕਦਾ? ਮੈਂ ਆਪਣੀ ਪੁਸ਼ਾਕ ਉਸ ਬੱਚੇ ਨੂੰ ਪਹਿਨਾ ਦਿੱਤੀ। ਜਦੋਂ ਦੇਸ਼ ਦੀ ਇਸ ਔਰੰਗਜ਼ੇਬ ਬਾਦਸ਼ਾਹ ਨੇ ਪੱਤ ਲਾਹੁਣ ਦੀ ਕੋਸ਼ਿਸ਼ ਕੀਤੀ ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਤਨ ਦੀ ਚਾਦਰ ਹਿੰਦੁਸਤਾਨ ਤੇ ਪਾ ਕੇ ਹਿੰਦੁਸਤਾਨ ਦੀ ਪੱਤ ਢੱਕ ਲਈ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਹੋਏ ਤਾਂ ਉਸ ਸਮੇਂ ਸੰਸਾਰ ਦੇ ਤਾਂ ਲੋਕ ਹਾਏ ਹਾਏ ਕਰ ਰਹੇ ਨੇ, ਪਰ ਤੇਤੀ ਕਰੋੜ ਦੇਵੀ ਦੇਵਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੈ ਜੈਕਾਰ ਕਰ ਰਹੇ ਨੇ, ਜਿਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੀ ਬਾਣੀ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਕਿ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਉਹਨਾਂ ਦਾ ਇਸ ਜੰਜੂ ਅਤੇ ਬੋਦੀ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਜਿਸ ਜੰਜੂ ਦਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਸੇ ਸਮੇਂ ਵਿਰੋਧ ਕੀਤਾ ਸੀ, ਅਸ ਅੱਜ ਉਸੇ ਜੰਜੂ ਨੂੰ ਬਚਾਉਣ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸ਼ਹਾਦਤ ਦੇ, ਦੇ ਰਹੇ ਨੇ, ਜਿਨ੍ਹਾਂ ਦਾ ਹਿੰਦੂ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਹਿੱਸੇ ਆਇਆ। ਇਹ ਬਹੁਤ ਵੱਡੀ ਕੁਰਬਾਨੀ ਹੈ ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ। ਮੈਂ ਤਾਂ ਕਈ ਵਾਰੀ ਇਹ ਗੱਲ ਕਹਿਣਾ ਹੁੰਦਾ, ਜਿਹੜੇ ਹਿੰਦੂ ਲੋਕ ਆਪਣੇ ਮੱਥੇ ਤੇ ਲਾਲ ਰੰਗ ਦਾ ਟਿੱਕਾ ਲਾਉਂਦੇ ਨੇ, ਤਿਲਕ ਲਾਉਂਦੇ ਨੇ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਖੂਨ ਚਮਕਦਾ।
ਹਾਂਜੀ,
ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣਾ ਬਲੀਦਾਨ ਨਾ ਦਿੰਦੇ ਤਾਂ ਅੱਜ ਇਹਨਾਂ ਦੇ ਮੱਥੇ ਤੇ ਇਹ ਲਾਲ ਰੰਗ ਦਾ ਤਿਲਕ ਨਹੀਂ ਸੀ ਲੱਗਿਆ ਹੋਣਾ। ਇਹਨਾਂ ਦੇ ਮੰਦਰਾਂ ਦੇ ਵਿੱਚ ਜਿਹੜੇ ਅੱਜ ਦੀਵੇ ਜਗਦੇ ਨੇ, ਟੱਲ ਖੜਕਦੇ ਨੇ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਦੌਲਤ ਨੇ। ਕਿਸੇ ਨੇ ਆਖਿਆ ਕਿ ਕਿਸੇ ਨੂੰ ਬਚਾਉਣ ਦੀ ਖਾਤਰ ਆਪਣਾ ਬਲੀਦਾਨ ਦੇਣਾ ਬਹੁਤ ਔਖਾ, ਬਹੁਤ ਔਖਾ, ਬਹੁਤ ਕਠਿਨ ਹੈ। ਕੁਰਬਾਨੀਆਂ ਦੇ ਨਾਲ ਹੀ ਸਾਡਾ ਸਿੱਖ ਇਤਿਹਾਸ ਅੱਜ ਜਿਉਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਲਾਮਿਸਾਲ ਕਲੋਂ ਕੁਰਬਾਨੀ ਕੀਤੀ ਹੈ, ਜਿਨ੍ਹਾਂ ਤੋਂ ਪਹਿਲਾਂ ਉਹਨਾਂ ਦੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ, ਜਿਨ੍ਹਾਂ ਨੂੰ ਆਰੇ ਦੇ ਨਾਲ ਦੋ ਫਾੜ ਕਰਕੇ ਸ਼ਹੀਦ ਕੀਤਾ, ਭਾਈ ਸਤੀ ਦਾਸ ਜਿਨ੍ਹਾਂ ਨੂੰ ਰੂੰ ਦੇ ਵਿੱਚ ਲਪੇਟ ਕੇ ਜਿਉਂਦਾ ਸਾੜ ਦਿੱਤਾ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਇੱਕ ਦੇਗ ਦੇ ਵਿੱਚ ਪਾਣੀ ਦੇ ਉਬਲ ਦੇ ਵਿੱਚ ਆਲੂਆਂ ਦੀ ਤਰ੍ਹਾਂ ਉਬਾਲ ਕੇ ਸ਼ਹੀਦ ਕੀਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਇੱਕ ਛੋਟੇ ਜਿਹੇ ਪਿੰਜਰੇ ਦੇ ਵਿੱਚ, ਜਿਹਦੇ ਵਿੱਚ ਨਾ ਖੜ੍ਹਾ ਹੁੰਦਾ ਨਾ ਬੈਠ ਹੁੰਦਾ, ਉਹਦੇ ਵਿੱਚ ਬਹੁਤ ਤਿੱਖੇ ਸੂਏ ਲੱਗੇ ਹੋਏ ਨੇ, ਜਦੋਂ ਖੜ੍ਹਦੇ ਨੇ ਤਾਂ ਉਹ ਸੂਏ ਚੁੱਭਦੇ ਨੇ। ਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਡਲਾਉਣ ਦੀ ਖਾਤਰ ਬਹੁਤ ਯਤਨ ਕੀਤੇ ਉਸ ਸਮੇਂ ਦੀ ਜ਼ਾਲਮ ਹਕੂਮਤ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਸੀ ਨਹੀਂ ਉਚਾਰੀ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਂਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਅੱਜ ਐਸੀ ਮਿਸਾਲ ਕੁਰਬਾਨੀ ਕਰ ਦਿੱਤੀ ਜਿਸ ਨੂੰ ਲਾਸਾਨੀ ਸ਼ਹਾਦਤ ਵੀ ਆਖਿਆ ਜਾਂਦਾ। ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਲਾਮਿਸਾਲ ਸ਼ਹਾਦਤ ਹੈ, ਜਿਨ੍ਹਾਂ ਨੂੰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਉਹ ਸਮੇਂ ਚਾਂਦਨੀ ਚੌਂਕ ਦੇ ਵਿੱਚ ਬਿਠਾ ਕੇ ਸ਼ਹੀਦ ਕੀਤਾ ਗਿਆ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਇੱਥੇ ਨਹੀਂ ਸਾਰੀ ਦੁਨੀਆ ਭਰ ਦੇ ਵਿੱਚ ਬੜੀ ਸ਼ਰਧਾ ਸਤਿਕਾਰ ਦੇ ਨਾਲ ਮਨਾਇਆ ਜਾਂਦਾ। ਮੈਂ ਤਾਂ ਕਹਿਣਾ ਹੁੰਦਾ ਕਿ ਇਹ ਧਰਮ, ਹਿੰਦੂ ਧਰਮ ਨੂੰ ਇਸ ਗੁਰਪੁਰਬ ਨੂੰ ਮਨਾਉਣਾ ਚਾਹੀਦਾ, ਕਿਉਂਕਿ ਸਿੱਖਾਂ ਦੇ ਨਾਲ ਤਾਂ ਕੋਈ ਵਾਸਤਾ ਨਹੀਂ।
ਹਾਂਜੀ,
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹਿੰਦੂ ਧਰਮ ਦੀ ਖਾਤਰ ਕੁਰਬਾਨੀ ਕੀਤੀ ਹੈ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਐਸਾ ਇੱਕ ਤੇ ਇਤਿਹਾਸ ਸਿਰਜ ਦਿੱਤਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਤੱਤੀ ਤਵੀ ਤੇ ਬੈਠ ਕੇ ਸ਼ਹਾਦਤ ਦਿੱਤੀ। ਅੱਜ ਉਹਨਾਂ ਦੇ ਪੋਤੇ ਚਾਂਦਨੀ ਚੌਂਕ ਦੇ ਵਿੱਚ ਆਪਣਾ ਸੀਸ ਦਾ ਬਲੀਦਾਨ ਦੇ ਰਹੇ ਨੇ। ਇਹ ਸਿੱਖ ਇਤਿਹਾਸ ਜੋ ਹੈ, ਇਹ ਮਾਣਮੱਤਾ ਇਤਿਹਾਸ ਹੈ, ਜਿਸ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਸਿੱਖ ਇਤਿਹਾਸ ਤਾਂ ਇੱਕ ਇੱਕ ਪੰਨਾ ਖੂਨ ਦੇ ਨਾਲ ਲੱਥ-ਪੱਥ ਹੋਇਆ ਪਿਆ ਹੈ, ਇੱਕ ਇੱਕ ਪੰਨਾ ਖੂਨ ਦੇ ਨਾਲ ਲੱਥ-ਪੱਥ ਹੋਇਆ ਪਿਆ। ਪਰ ਅੱਜ ਅਫਸੋਸ, ਅੱਜ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਵਿਸਾਰੀ ਜਾ ਰਹੇ ਹਾਂ। ਅੱਜ ਸਿੱਖ ਆਪਣੇ ਬੱਚਿਆਂ ਦੇ ਜਿਹੜੇ ਕੇਸ ਨੇ ਉਹਨਾਂ ਦਾ ਕਲ- ਕਤਲ ਕਰੀ ਜਾ ਰਹੇ ਨੇ। ਕੋਈ ਨਸ਼ਿਆਂ ਵੱਲ ਤੁਰਿਆ ਹੋਇਆ, ਕੋਈ ਕਿਤੇ ਤੁਰਿਆ ਫਿਰਦਾ, ਕੋਈ ਡੇਰੇ ਤੇ ਤੁਰਿਆ ਫਿਰਦਾ, ਕੋਈ ਕਿਤੇ ਤੁਰਿਆ ਫਿਰਦਾ।
ਹਾਂਜੀ,
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਇੱਕ ਨਾਲ ਜੋੜਿਆ ਸੀ, ਪਰ ਅਸੀਂ ਅੱਜ ਥਾਂ ਥਾਂ ਤੇ ਮੱਥੇ ਰਗੜਦੇ ਫਿਰਦੇ ਹਾਂ। ਜੇ ਢੋਈ ਮਿਲੇਗੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਢੋਈ ਮਿਲਣੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪੰਦਰਾਂ ਰਾਗਾਂ ਰਾਗਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਣੀ ਦਰਜ ਹੈ, ਜਿਨ੍ਹਾਂ ਦੇ ਵਿੱਚ ਸਤਵੰਜਾ ਸ਼ਲੋਕ ਜਿਹੜੇ ਦਿੱਲੀ ਦੇ ਵਿੱਚ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਚਾਰਨ ਕੀਤੇ।
ਠੀਕ ਹੈ ਜੀ।
ਉਸ ਤੋਂ ਵੀ ਵੱਡੀ ਕੁਰਬਾਨੀ ਭਾਈ ਜੈਤਾ ਜੀ ਦੀ ਹੈ, ਜਿਨ੍ਹਾਂ ਨੇ ਉਸ ਸਮੇਂ ਇੱਕ ਐਸੀ ਹਨੇਰੀ ਦੇ ਵਿੱਚੋਂ, ਐਸੇ ਝੱਖੜ ਝੁਲਦੇ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਪੜਾਅ ਦਰ ਪੜਾਅ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹਿਲਾਂ ਲੈ ਕੇ ਆਉਂਦਾ। ਕੀਰਤਪੁਰ ਸਾਹਿਬ ਲਿਆਉਣ ਦਾ ਕੀ ਕਾਰਨ ਸੀ? ਉਹਦਾ ਇੱਕੋ ਇੱਕ ਕਾਰਨ ਸੀ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਅਤੇ ਬਾਬਾ ਗੁਰਦਿੱਤਾ ਜੀ ਅਤੇ ਸਾਹਿਬ ਸ੍ਰੀ ਗੁਰੂ ਹਰ ਰਾਏ ਸਾਹਿਬ ਮਹਾਰਾਜ ਜੀਆਂ ਦਾ ਵੀ ਇੱਥੇ ਹੀ ਸੰਸਕਾਰ ਹੋਇਆ ਸੀ, ਕਿ ਸ਼ਾਇਦ ਇੱਥੇ ਹੀ ਉਹਨਾਂ ਦਾ ਸੀਸ ਦਾ ਸੰਸਕਾਰ ਹੁੰਦਾ ਹੋਵੇ। ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਉਸ ਸਮੇਂ ਬਾਲਪਨ ਦੇ ਵਿੱਚ ਨੇ, ਗੋਬਿੰਦ ਰਾਏ ਨੇ ਇੱਥੋਂ ਕੀਰਤਪੁਰ ਸਾਹਿਬ ਤੋਂ ਸੁਨੇਹਾ ਭੇਜਿਆ। ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ, ਅਤੇ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਆ ਕੇ ਆਪਣੇ ਪਿਤਾ ਦਾ, ਆਪਣੇ ਪਤੀ ਦਾ, ਆਪਣੇ ਪੁੱਤਰ ਦਾ ਉਸ ਉਸੇ ਤਰ੍ਹਾਂ ਹੱਸਦਾ ਹੱਸਦਾ ਚਿਹਰਾ ਵੇਖ ਕੇ ਮਾਤਾ ਨਾਨਕੀ ਨੇ ਆਪਣੇ ਪੁੱਤਰ ਦੇ ਸਿਰ ਤੇ ਹੱਥ ਫੇਰਿਆ ਤੇ ਆਖਿਆ, ਪੁੱਤਰ ਮੈਂ ਜਿਵੇਂ ਦਾ ਤੈਨੂੰ ਭੇਜਿਆ ਸੀ, ਹਸੂ ਹਸੂ ਕਰਦਾ ਚਿਹਰਾ, ਅੱਜ ਉਸੇ ਤਰ੍ਹਾਂ ਦਾ ਹੀ ਵਾਪਸ ਆਇਆ। ਕਿਉਂਕਿ ਮਾਤਾ ਨਾਨਕੀ ਜੀ ਦੀ ਇਹ ਖੁਆਇਸ਼ ਸੀ ਕਿ ਮੈਂ ਤੇਰਾ ਚਿਹਰਾ ਫਿਰ ਦੁਬਾਰੇ ਵੇਖਾਂ। ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇਤਿਹਾਸ ਵਿਲੱਖਣ ਇਤਿਹਾਸ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਆਖਿਆ ਤਾਕਤ ਤਲਵਾਰ ਨੂੰ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ।
ਹਾਂਜੀ,
ਭਾਵੇਂ ਸਾਰੀਆਂ ਗੱਲਾਂ ਚੰਗੀਆਂ ਨੇ, ਸੱਚੇ ਦੱਸੇ ਹੋਏ ਖਿਆਲ ਗਿਆਨੀਆਂ ਦੇ, ਪਰ ਤੱਤ ਸਿਆਣਿਆਂ ਕੱਢਿਆ ਇਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਜਿਹੜੀ ਕੌਮ ਕੁਰਬਾਨੀਆਂ ਨੂੰ ਭੁੱਲ ਜਾਂਦੀ ਹੈ, ਉਹ ਕਦੇ ਕਾਮਯਾਬ ਨਹੀਂ ਹੁੰਦੀ।
ਸਦਾ ਕਾਮਯਾਬੀ ਚੁੰਮੇ ਪੈਰ ਉਹਦੇ, ਜਿਹਨੂੰ ਜਿਉਂਦਾ ਮਰਨ ਦਾ ਝੱਲ ਪੈ ਜੇ, ਪੈਂਦਾ ਮੁੱਲ ਅੰਤ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ੍ਹ ਪੈ ਜੇ, ਮੁੱਲ ਕੁਰਬਾਨੀਆਂ ਦਾ ਪੈਂਦਾ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਦੇ ਨਾਲ ਅੱਜ ਸਿੱਖ ਵੀ ਆਪਣੀ ਸ਼ਹਾਦਤ ਦੇਣ ਤੋਂ ਕਦੇ ਵੀ ਡਰਦਾ ਨਹੀਂ। ਕਿਸੇ ਤੇ ਕੋਈ ਵੈਰ ਹੁੰਦਾ ਹੋਵੇ, ਕਿਸੇ ਦੇ ਲਈ ਸਿੱਖ ਹੀ ਖੜਦਾ, ਭਾਵੇਂ ਕਰੋਨਾ ਦੇ ਵਿੱਚ, ਭਾਵੇਂ ਕੋਈ ਹੋਰ ਕਿਤੇ ਕੋਈ ਆਫਤ ਆਈ ਹੈ, ਤਾਂ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਦੇਣ ਆ, ਜਿਨ੍ਹਾਂ ਨੇ ਸਿੱਖਾਂ ਨੂੰ ਆਖਿਆ ਕਿ ਕਿਸੇ ਦੇ ਲਈ ਮਰਨਾ ਸਿਖਾਇਆ ਸਾਨੂੰ। ਕਿਸੇ ਦੇ ਲਈ ਮਰਨਾ ਬਹੁਤ ਔਖਾ। ਕਹਿੰਦੇ ਨੇ ਕਿ ਜਿਹੜੇ ਅੱਜ ਮੰਦਰਾਂ ਦੇ ਵਿੱਚ ਟੱਲ ਖੜਕਦੇ ਨੇ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਦੌਲਤ ਨੇ। ਜਿਹੜੇ ਅੱਜ ਮੰਦਰਾਂ ਦੇ ਵਿੱਚ ਦੀਵੇ ਜਗਦੇ ਨੇ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਖੂਨ ਚਮਕਦਾ, ਇਹ ਖੂਨ ਵਲਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਕਹਿੰਦਾ ਮੈਂ ਵੀ ਤੇਗ ਹਾਂ ਕੱਢ ਲੈ ਤੇਗ ਤੂੰ ਵੀ, ਇੱਕ ਇੱਕ ਦੋ ਨਹੀਂ ਪਰਖ ਲਾ ਸੌ ਤੇਗਾਂ, ਮੈਂ ਤਾਂ ਜਿਉਂਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਕਹਿੰਦੇ ਹੁਣ ਵੀ ਵੇਖ ਲਈ ਐਸਾ ਸਮਾਂ ਆਊਗਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਹੁਣ ਵੀ ਵੇਖ ਲਈ ਭਵਿੱਖ ਤੇ ਆਉਣ ਤਾਈਂ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਦੇ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ।
ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਅੱਜ ਐਸੀ ਕੁਰਬਾਨੀ ਕੀਤੀ ਜਿਸ ਨੂੰ ਵਿਸਾਰਿਆ ਨਹੀਂ ਜਾ ਸਕਦਾ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਿੰਨੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਹੈ ਪੰਦਰਾਂ ਰਾਗਾਂ ਦੇ ਵਿੱਚ, ਸਾਰੀ ਬਾਣੀ ਮਨ ਨੂੰ ਸੰਬੋਧਨ ਕਰਦੀ ਹੈ। ਮਨ ਨੂੰ ਸੰਬੋਧਿਤ ਕਰਕੇ ਸਤਿਗੁਰਾਂ ਨੇ ਸਾਨੂੰ ਬਾਣੀ ਉਚਾਰਨ ਕਰਕੇ ਦੱਸੀ ਹੈ, ਦਿੱਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਉਹ ਬੈਰਾਗਮਈ ਸ਼ਲੋਕ ਜਿਹਨੂੰ ਅਸੀਂ ਭੋਗ ਦੇ ਸ਼ਲੋਕ ਕਹਿੰਦੇ ਹਾਂ, ਉਹ ਮਨ ਨੂੰ ਇੰਨਾ ਸਕੂਨ ਦਿੰਦੇ ਨੇ, ਸਾਨੂੰ ਮਰਨਾ ਸਿਖਾਉਂਦੇ ਨੇ।
ਹਾਂਜੀ।
ਕਿਸੇ ਦੇ ਲਈ ਮਰਨਾ ਬਹੁਤ ਔਖਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਸਾਨੂੰ ਅੱਜ ਸੱਚ ਦੇ ਰਾਹ ਤੇ ਤੋਰ ਰਹੀ ਹੈ। ਅੱਜ ਅਸੀਂ ਸੱਚ ਦਾ ਰਾਹ ਛੱਡ ਕੇ ਅੱਜ ਅਸੀਂ ਕਿਸੇ ਹੋਰ ਹੀ ਰਾਹ ਤੇ ਤੁਰੇ ਫਿਰਦੇ ਹਾਂ। ਅੱਜ ਅਸੀਂ ਆਪਣਾ ਇਤਿਹਾਸ ਛੱਡ ਕੇ ਅੱਜ ਅਸੀਂ ਹੋਰ ਹੀ ਕਿਤੇ ਤੁਰੇ ਫਿਰਦੇ ਹਾਂ। ਕੋਈ ਕਿਸੇ ਪਾਸੇ ਤੁਰਿਆ ਫਿਰਦਾ, ਕੋਈ ਕਿਸੇ ਪਾਸੇ ਤੁਰਿਆ ਫਿਰਦਾ। ਅੱਜ ਡੇਰਾਵਾਦ ਵਧਿਆ, ਅੱਜ ਇੰਨਾ ਡੇਰਾਵਾਦ ਵਧਿਆ ਹੋਇਆ, ਕੋਈ ਕਿਸੇ ਡੇਰੇ ਤੇ ਜਾਂਦਾ, ਕੋਈ ਕਿਸੇ ਡੇਰੇ ਤੇ ਜਾਂਦਾ। ਇੰਨੇ ਕਾਲਜ ਸਕੂਲ ਨਹੀਂ ਜਿੰਨੇ ਅੱਜ ਬਾਬਿਆਂ ਦੇ ਡੇਰੇ ਬਣ ਗਏ।
ਹਾਂਜੀ।
ਇਹ ਇਹ ਸਾਡਾ ਜਿਹੜਾ ਇਤਿਹਾਸ ਆ, ਸਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਦਾ ਸਤਿਕਾਰ ਨਾ ਕਰੋ। ਸਤਿਗੁਰਾਂ ਨੇ ਸਾਨੂੰ ਸਤਿਕਾਰ ਕਰਨਾ ਸਾਰਿਆਂ ਦਾ ਸਿਖਾਇਆ, ਪਰ ਸਿੱਖ ਨੂੰ ਇਹ ਵੀ ਆਖਿਆ ਕਿ ਤੂੰ ਆਪਣੇ ਇਤਿਹਾਸ ਨੂੰ ਕਦੇ ਮੁੱਖ ਨਾ ਮੋੜੀਂ, ਆਪਣੇ ਇਤਿਹਾਸ ਨੂੰ ਕਦੇ ਵਿਸਾਰ ਨਾ ਦੇਵੀਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦੇ ਕੇ ਅੱਜ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ। ਅੱਜ ਅਸੀਂ ਫੇਰ ਉਸੇ ਰਾਹ ਤੇ ਤੁਰੇ ਹੋਏ ਹਾਂ। ਨਸ਼ਿਆਂ ਦਾ ਦਰਿਆ ਵਗ ਰਿਹਾ, ਧੜਾ ਧੜ ਮੁੰਡੇ ਬੱਚੇ ਅੱਜ ਨੌਜਵਾਨ ਨਸ਼ਿਆਂ ਦੇ ਵਿੱਚ ਗੁਲਤਾਨ ਹੋਏ ਪਏ ਨੇ। ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਯਾਦ ਨਹੀਂ? ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਡੇ ਲਈ ਕੁਰਬਾਨੀ ਕੀਤੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਬੱਚੇ ਸਾਡੇ ਲਈ ਵਾਰ ਦਿੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਬਿਰਧ ਮਾਤਾ ਸਾਡੇ ਲਈ ਵਾਰ ਦਿੱਤੀ। ਪਰ ਅੱਜ ਅਸੀਂ ਉਹਨਾਂ ਦੇ ਇਤਿਹਾਸ ਨੂੰ ਵਿਸਾਰ ਦਿੱਤਾ, ਉਹਨਾਂ ਦੇ ਇਤਿਹਾਸ ਨੂੰ ਭੁਲਾ ਦਿੱਤਾ। ਅੱਜ ਲੋੜ ਹੈ ਸਾਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਅਸੀਂ ਯਤਨ ਕਰੀਏ, ਤਾਂ ਹੀ ਸਾਡੇ ਇਹ ਪੁਰਬ ਮਨਾਏ ਹੋਏ ਸਫਲੇ ਨੇ, ਤਾਂ ਹੀ ਇਹ ਪੁਰਬ ਮਨਾਏ ਹੋਏ ਸਾਡੇ ਇਸ ਕਿਸੇ ਨੂੰ ਸੇਧ ਦੇ ਸਕਦੇ ਨੇ।
ਹਾਂਜੀ।
ਜੇ ਅਸੀਂ ਕਿਸੇ ਨੂੰ ਜੋੜ ਨਹੀਂ ਸਕਦੇ ਤਾਂ ਕਿਸੇ ਨੂੰ ਤੋੜੋ ਵੀ ਨਾ। ਇਹ ਵੀ ਬਹੁਤ ਵੱਡੀ ਗੱਲ ਹੈ। ਅੱਜ ਗੁਰੂ ਗ੍ਰੰਥ ਸਾਹਿਬ ਨਾਲ ਨਾਲ ਤੋੜਨ ਦੇ ਲਈ ਬੜੇ ਯਤਨ ਹੋ ਰਹੇ ਨੇ, ਬਹੁਤ ਯਤਨ ਕਰ ਰਹੇ ਨੇ ਲੋਕ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਵਿਲੱਖਣ ਤੇ ਸ਼ਹਾਦਤ ਹੈ, ਇਸ ਨੂੰ ਵਿਸਾਰਿਆ ਨਹੀਂ ਜਾ ਸਕਦਾ।
ਜੇ ਆਪਾਂ ਵਿਚਾਲੇ ਗੱਲ ਕਰੀਏ ਵੀ ਉਹਨਾਂ ਦੇ ਧੜ ਦਾ ਸੰਸਕਾਰ ਕਿਹਨੇ ਕੀਤਾ ਸੀ?
ਉਹਨਾਂ ਦਾ ਧੜ ਦਾ ਸੰਸਕਾਰ ਜਿਹੜਾ ਸੀਗਾ ਜੀ, ਉਹ ਇੱਕ ਲੱਖੀ ਸ਼ਾਹ ਬਣਜਾਰਾ ਸੀ ਜਿਹੜਾ ਵਪਾਰ ਕਰਦਾ ਸੀ।
ਹਾਂਜੀ।
ਉਸ ਸਮੇਂ ਉੱਥੇ ਇੰਨੀ ਹਨੇਰੀ ਝੁੱਲੀ, ਇੰਨਾ ਝੱਖੜ ਝੁੱਲਿਆ, ਪਰ ਉਸ ਸਮੇਂ ਦੀ ਹਕੂਮਤ ਦਾ ਇਹ ਕਹਿਣਾ ਸੀ ਕਿ ਇਹਨਾਂ ਦਾ ਜਿਹੜਾ ਸਰੀਰ ਹੈ ਇਹ ਰੋ ਇੱਥੇ ਹੀ ਰੁਲੇਗਾ। ਪਰ ਉਹ ਗੁਰੂ ਕੇ ਸਿੱਖ ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਧੜ ਚੱਕ ਕੇ ਆਪਣੇ ਘਰ ਨੂੰ ਜਾ ਕੇ ਅੱਗ ਲਾ ਦਿੱਤੀ। ਇਹ ਵੀ ਬਹੁਤ ਵੱਡੀ ਗੱਲ ਹੈ, ਕਿਸੇ ਨੇ ਆਪਣੇ ਘਰ ਨੂੰ ਜਾ ਕੇ ਅੱਗ ਲਾ ਦੇਣੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਸਰੀਰ ਦਾ ਸੰਸਕਾਰ ਦੋ ਥਾਂ ਤੇ ਹੋਇਆ। ਅੱਜ ਧੜ ਦਾ ਸੰਸਕਾਰ ਦਿੱਲੀ ਵਿੱਚ ਹੋ ਰਿਹਾ ਅਤੇ ਉਸ ਤੋਂ ਸੱਤਵੇਂ ਦਿਨ ਬਾਅਦ ਜਾ ਕੇ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਸੀਸਗੰਜ ਗੁਰਦੁਆਰਾ ਸਾਹਿਬ ਬਣਿਆ, ਉੱਥੇ ਸੀਸ ਦਾ ਸੰਸਕਾਰ ਹੋ ਰਿਹਾ।
ਠੀਕ ਹੈ ਜੀ।
ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਹਿੱਸੇ ਆਇਆ, ਜਿਨ੍ਹਾਂ ਦਾ ਸਰੀਰ ਦਾ ਸੰਸਕਾਰ ਵੀ ਦੋ ਥਾਂ ਤੇ ਹੋਇਆ। ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ, ਜਿਸ ਨੂੰ ਅਸੀਂ ਵਿਸਾਰ ਨਹੀਂ ਸਕਦੇ, ਅਸੀਂ ਭੁਲਾ ਨਹੀਂ ਸਕਦੇ। ਬਹੁਤ ਵੱਡੀ ਕੁਰਬਾਨੀ ਹੈ ਇਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਨੂੰ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ ਸੀ।
ਹਾਂਜੀ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਸਨ, ਜਿਨ੍ਹਾਂ ਨੂੰ ਉਸ ਸਮੇਂ ਬਾਬਾ ਬੁੱਢਾ ਜੀ ਨੇ ਵਿੱਦਿਆ ਹਾਸਲ ਕਰਵਾਈ। ਘੋੜਸਵਾਰੀ, ਨੇਜਾਬਾਜੀ, ਤੇਗ ਦੇ ਧਨੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਬਾਬਾ ਬੁੱਢਾ ਜੀ ਨੇ ਬਣਾਇਆ, ਕਿਉਂਕਿ ਬਾਬਾ ਬੁੱਢਾ ਜੀ ਆਪ ਬਹੁਤ ਵੱਡੇ ਖਿਲਾਰੀ ਸਨ, ਬਹੁਤ ਵੱਡੇ ਲਿਖਾਰੀ ਸਨ, ਬਹੁਤ ਵੱਡੇ ਗਿਆਨੀ ਸਨ, ਬ੍ਰਹਮ ਗਿਆਨੀ ਜਿਨ੍ਹਾਂ ਨੂੰ ਆਖਿਆ ਹੈ।
ਹਾਂਜੀ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਪਹਿਨੀਆਂ, ਉਹ ਵੀ ਬਾਬਾ ਬੁੱਢਾ ਜੀ ਦੀ ਦੇਣ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਿਤਾ, ਜਿਨ੍ਹਾਂ ਨੂੰ ਆਖਿਆ ਸੀ ਕਿ ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ, ਹਾਂਜੀ, ਉਹਨਾਂ ਨੇ ਦੋ ਤੇਗਾਂ, ਇੱਕ ਮੀਰੀ ਇੱਕ ਪੀਰੀ ਦੀ ਦੋ ਤਲਵਾਰਾਂ ਪਹਿਨ ਕੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਸਿਖਾਇਆ, ਇੱਕ ਭਗਤੀ ਇੱਕ ਸ਼ਕਤੀ।
ਹਾਂਜੀ।
ਉਸੇ ਭਗਤੀ ਸ਼ਕਤੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਸਿਖਾਇਆ, ਇੱਕ ਭਗਤੀ ਇੱਕ ਸ਼ਕਤੀ, ਜਿਸ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਅੱਜ ਉੱਥੇ ਸ਼ਕਤੀ ਦਾ ਪ੍ਰਦਰਸ਼ਨ ਹੁੰਦਾ। ਉੱਥੇ ਅੱਜ ਵੀ ਇਤਿਹਾਸਕ ਮਸਲੇ ਹੱਲ ਹੁੰਦੇ ਨੇ, ਕਿਸੇ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਇਹ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਉਹ ਤਖਤ ਸਾਜਿਆ ਹੋਇਆ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦਾ ਐਸਾ ਇਤਿਹਾਸ ਹੈ ਜਿਸ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਮੈਂ ਵਾਰ-ਵਾਰ ਕਹਿਣਾ, ਅੱਜ ਅਸੀਂ ਉਹਨਾਂ ਦੇ ਇਤਿਹਾਸ ਨੂੰ ਭੁਲਾ ਰਹੇ ਹਾਂ, ਅਸੀਂ ਉਹਨਾਂ ਦੇ ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ। ਕਿਉਂ ਦੂਰ ਹੁੰਦੇ ਜਾ ਰਹੇ ਹਾਂ? ਇੱਕ ਨਸ਼ੇ ਨੇ, ਦੂਸਰਾ ਸਾਡੀ ਬੇਰੁਜ਼ਗਾਰੀ ਨੇ।
ਹਾਂਜੀ।
ਜੇ ਸਰਕਾਰਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ ਨੇ। ਸਰਕਾਰਾਂ ਚਾਹਣ ਤਾਂ ਇਹ ਜਿਹੜੇ ਨਸ਼ਿਆਂ ਦੇ ਡਿਪੂ ਖੁੱਲ੍ਹੇ ਹੋਏ ਨੇ, ਇਹਨਾਂ ਨੂੰ ਬੰਦ ਕਰਵਾ ਸਕਦੇ ਨੇ। ਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਧਰਮ ਦੀ ਖਾਤਰ ਲੜਨਾ ਸਿਖਾਇਆ, ਕਿਸੇ ਦੇ ਲਈ ਮਰਨਾ ਸਿਖਾਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਵਿਲੱਖਣ ਵਿਲੱਖਣ ਇਤਿਹਾਸ ਹੈ, ਲਾਸਾਨੀ ਸ਼ਹਾਦਤ ਹੈ, ਜਿਸ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਤਾਂ ਉਹਨਾਂ ਦੇ ਪੋਤਿਆਂ ਨੇ ਵੀ ਫਿਰ ਘੱਟ ਨਹੀਂ ਕੀਤੀ। ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸਰਹੰਦ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦ ਹੋਏ। ਮਾਤਾ ਗੁਜਰੀ ਨੇ ਆਖਿਆ ਸੀ ਆਪਣੇ ਬੱਚਿਆਂ ਨੂੰ, ਆਪਣੇ ਪੋਤਿਆਂ ਨੂੰ, ਦੇਖਿਓ ਪੁੱਤਰੋ ਬੱਚਿਓ, ਕਿਤੇ ਆਪਣੇ ਪਿਤਾ ਦੀ ਪੱਗ ਨੂੰ ਦਾਗ ਨਾ ਲਾ ਦਿਓ। ਪਰ ਅੱਜ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਦਸਤਾਰ ਨੂੰ, ਉਹਨਾਂ ਦੀ ਪੱਗ ਨੂੰ ਦਾਗ ਲਾ ਰਹੇ ਹਾਂ। ਅਸੀਂ ਉਹਨਾਂ ਦੇ ਇਤਿਹਾਸ ਨੂੰ ਭੁਲਾ ਰਹੇ ਹਾਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲਣ ਦਾ ਯਤਨ ਨਹੀਂ ਕਰ ਰਹੇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਮਨਾਉਣ ਦਾ ਇੱਕੋ ਇੱਕ ਮਨੋਰਥ ਹੈ ਕਿ ਅਸੀਂ ਉਹਨਾਂ ਦੇ ਇਤਿਹਾਸ ਨੂੰ ਲੋਕਾਂ ਵਿੱਚ ਵੰਡੀਏ। ਸ਼੍ਰੋਮਣੀ ਕਮੇਟੀ ਨੂੰ ਵੀ ਇਹ ਚਾਹੀਦਾ ਕਿ ਹੋਰ ਧਰਮਾਂ ਦੇ ਲੋਕ ਆਪਣੀਆਂ ਪੁਸਤਕਾਂ ਫਰੀ ਵੰਡ ਰਹੇ ਨੇ, ਪਰ ਅੱਜ ਸ਼੍ਰੋਮਣੀ ਕਮੇਟੀ ਦੀਆਂ ਜਿਹੜੀ ਨਿੱਕੀ ਤੋਂ ਛੋਟੀ ਤੋਂ ਛੋਟੀ ਪੁਸਤਕ ਹੈ, ਕਿਤਾਬ ਹੈ ਕੋਈ, ਉਹ ਵੀ ਬਹੁਤ ਮਹਿੰਗੀ ਹੈ।
ਹਾਂਜੀ।
ਇਹ ਵੀ ਸਾਡੇ ਇਤਿਹਾਸ ਨੂੰ ਗਿਰਾਵਟ ਦੇ ਵਿੱਚ ਲੈ ਕੇ ਜਾ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਵਿਲੱਖਣ ਅਤੇ ਸ਼ਹਾਦਤ ਹੈ, ਉਹਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ, ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜਿਨ੍ਹਾਂ ਨੇ ਪੰਦਰਾਂ ਰਾਗਾਂ ਦੇ ਵਿੱਚ ਸਾਨੂੰ ਮਨ ਨੂੰ ਸੰਬੋਧਨ ਕਰਕੇ ਬਾਣੀ ਉਚਾਰਨ ਕੀਤੀ, ਕਹੋ ਨਾਨਕ ਸੁਨ ਰੇ ਮਨਾ ਜਨਮ ਅਕਾਰਥ ਕੀਨ, ਇਹ ਤੇਰਾ ਜਨਮ ਬਿਰਥਾ ਜਾ ਰਿਹਾ ਹੈ ਮੇਰੇ ਮਨ। ਆਪਣੇ ਮਨ ਨੂੰ ਸੰਬੋਧਨ ਕਰਦੇ ਨੇ, ਮਨ ਮੂਰਖ ਅਜਹੂ ਨਹੀਂ ਸਮਝਤ ਸਿੱਖ ਦੇ ਹਾਰਿਓ ਨੀਤ, ਕਹੋ ਨਾਨਕ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਕਿ ਕਹੋ ਨਾਨਕ ਸੋ ਨਰੇਬ ਨਾ ਜਨਮ ਅਕਾਰਥ ਕੀਨ। ਪਰ ਅੱਜ ਅਸੀਂ ਉਹਨਾਂ ਦੇ ਇਤਿਹਾਸ ਨੂੰ ਭੁਲਾ ਰਹੇ ਹਾਂ, ਉਹਨਾਂ ਦੇ ਇਤਿਹਾਸ ਤੋਂ ਬਹੁਤ ਦੂਰ, ਕੋਹਾਂ ਦੂਰ ਜਾ ਰਹੇ ਹਾਂ। ਲੋੜ ਹੈ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣ ਦਾ ਯਤਨ ਕਰੀਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦਾ ਅਸੀਂ ਸਤਿਕਾਰ ਕਰੀਏ, ਉਹਨਾਂ ਦੇ ਦੱਸੇ ਹੋਏ ਇਤਿਹਾਸ ਦੇ ਮਗਰ ਚੱਲ ਕੇ ਅਸੀਂ ਉਹਨਾਂ ਦੇ ਪੈਰਾਂ ਦੇ ਜਿਹੜੇ ਪੈਰ ਰੱਖੇ ਹੋਏ ਨੇ, ਚਰਨ ਰੱਖੇ ਨੇ, ਉਹਨਾਂ ਦੇ ਚੱਲਣ ਦਾ ਯਤਨ ਕਰੀਏ, ਤਾਂ ਹੀ ਅਸੀਂ ਅੱਜ ਉਹਨਾਂ ਦੇ ਇਤਿਹਾਸ ਨੂੰ ਅਸੀਂ ਜਾਣੂ ਕਰਵਾ ਸਕਦੇ ਹਾਂ, ਤਾਂ ਹੀ ਉਹਨਾਂ ਦੇ ਇਤਿਹਾਸ ਨੂੰ ਅਸੀਂ ਲੋਕਾਂ ਵਿੱਚ ਵੰਡ ਸਕਦੇ ਹਾਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਵਿਲੱਖਣ ਇਤਿਹਾਸ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ ਸਾਨੂੰ ਇਸ ਇਤਿਹਾਸ ਵਿੱਚ ਡਿੱਗਦੀ ਹੋਈ ਨੌਜਵਾਨ ਪੀੜ੍ਹੀ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਦੇਣ, ਆਪਣਾ ਮਿਹਰ ਦਾ ਹੱਥ ਸਾਡੇ 'ਤੇ ਰੱਖਣ, ਕਿਉਂਕਿ ਅਸੀਂ ਜਿਉਂਦੇ ਹੀ ਤਾਂ ਅਸੀਂ ਜਿਉਂਦੇ ਹੀ ਤਾਂ ਕਿਉਂਕਿ ਸਾਡੇ ਲਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਾ ਨੇ ਸ਼ਹਾਦਤ ਦਿੱਤੀ ਹੈ।
ਹਾਂਜੀ
ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਵਿਸਾਰਿਆ ਨਹੀਂ ਜਾ ਸਕਦਾ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਹਿੰਦੂਆਂ ਦੇ ਇਤਿਹਾਸ ਦੇ ਵਿੱਚ ਕਦੇ ਵੀ ਐਸੀ ਕਿਸੇ ਨੇ ਕੁਰਬਾਨੀ ਨਹੀਂ ਕੀਤੀ। ਕਿਸੇ ਦੇ ਲਈ ਮਰਨਾ ਬਹੁਤ ਔਖਾ। ਕਿਰਪਾ ਰੰਗ ਕਿਰਪਾ ਰਾਮ ਪੰਡਤ ਸੀ ਜਿਹੜਾ ਕਸ਼ਮੀਰ ਤੋਂ ਆਇਆ। ਜਦੋਂ ਕਸ਼ਮੀਰ ਦੇ ਵਿੱਚ ਸਾਰੇ ਮੰਦਰਾਂ ਦੇ ਵਿੱਚ ਟੱਲ ਖੜਕਾ ਕੇ ਵੇਖ ਲਏ, ਕਿਸੇ ਨੇ ਬਾਂਹ ਨਹੀਂ ਫੜੀ। ਇੱਕ ਗੈਬੀ ਆਵਾਜ਼ ਆਈ ਮੰਦਰ ਦੇ ਵਿੱਚੋਂ, ਉਸ ਦੇ ਵਿੱਚੋਂ ਆਵਾਜ਼ ਆਈ ਸੀ ਕਿ ਜੇ ਤੁਹਾਡੇ ਧਰਮ ਨੂੰ ਕੋਈ ਬਚਾ ਸਕਦਾ ਤਾਂ ਸਿੱਖਾਂ ਦਾ ਨੌਵਾਂ ਗੁਰੂ ਬਚਾ ਸਕਦਾ, ਕੋਈ ਹੋਰ ਨਹੀਂ ਬਚਾ ਸਕਦਾ।
ਹਾਂਜੀ
ਕਿਰਪਾ ਰਾਮ ਦੀ ਅਗਵਾਈ ਵਿੱਚ ਹੀ ਇਹ ਜਥਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਇਆ ਸੀ। ਆ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਸਤਿਗੁਰੂ ਸਾਡੇ ਧਰਮ ਨੂੰ ਬਚਾ ਲਓ, ਸਾਡਾ ਧਰਮ ਗਿਰਦਾ ਜਾ ਰਿਹਾ, ਸਾਡੇ ਧਰਮ ਨੂੰ ਬਚਾਓ, ਨਹੀਂ ਤਾਂ ਔਰੰਗਜ਼ੇਬ ਇਸ ਧਰਮ ਨੂੰ ਨਸ਼ਟ ਕਰ ਦੂਗਾ। ਇਸ ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਬਾਲ ਗੋਬਿੰਦ ਰਾਏ ਆ ਕੇ ਆਪਣੇ ਪਿਤਾ ਨੂੰ ਕਹਿਣ ਲੱਗੇ ਕਿ ਪਿਤਾ ਜੀ, ਇਹ ਕੌਣ ਨੇ, ਇਹ ਕਿੱਥੋਂ ਆਏ ਨੇ, ਇਹ ਰੋਂਦੇ ਕਿਉਂ ਨੇ, ਇਹਨਾਂ ਨੂੰ ਕੀ ਆ? ਜਿਵੇਂ ਬੱਚੇ ਦਾ ਸੁਭਾਅ ਹੁੰਦਾ, ਸਵਾਲ ਤੇ ਸਵਾਲ ਕਰੀ ਜਾਣਾ, ਸਵਾਲ ਤੇ ਸਵਾਲ ਕਰੀ ਜਾਣਾ।
ਹਾਂਜੀ ਸਵਾਲ ਤੇ ਜਵਾਬ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਪੁੱਤਰ, ਇਹ ਕਸ਼ਮੀਰ ਤੋਂ ਆਏ ਨੇ, ਇਹ ਰੋ ਕਿਉਂ ਰਹੇ ਨੇ, ਇਹ ਕੀ ਹੋਇਆ ਇਹਨਾਂ ਨੂੰ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਪੁੱਤਰ, ਇਹਨਾਂ ਦਾ ਧਰਮ ਸੰਕਟ ਵਿੱਚ ਹੈ, ਇਹਨਾਂ ਦਾ ਧਰਮ ਬਚਾਉਣ ਖਾਤਰ ਕਿਸੇ ਬਲੀਦਾਨ ਦੀ ਲੋੜ ਹੈ, ਕੋਈ ਮਹਾਂਪੁਰਸ਼ ਆਪਣਾ ਬਲੀਦਾਨ ਦੇਵੇ ਤਾਂ ਹੀ ਇਸ ਧਰਮ ਨੂੰ ਬਚਾਇਆ ਜਾ ਸਕਦਾ। ਬਾਲ ਗੋਬਿੰਦ ਰਾਏ ਕਹਿਣ ਲੱਗੇ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਹੋਰ ਮਹਾਂਪੁਰਸ਼ ਕੌਣ ਹੋ ਸਕਦਾ? ਮੈਨੂੰ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਪੁੱਤਰ, ਜੇ ਮੈਂ ਬਲੀਦਾਨ ਦਿੱਤਾ ਤਾਂ ਤੂੰ ਅਨਾਥ ਹੋ ਜਾਵੇਂਗਾ, ਤੇਰੇ ਸਿਰ ਤੋਂ ਤੇਰੇ ਪਿਤਾ ਦਾ ਸਾਇਆ ਉੱਠ ਜਾਵੇਗਾ।
ਤਾਂ ਬਾਲ ਗੋਬਿੰਦ ਰਾਏ ਕਹਿਣ ਲੱਗੇ ਕਿ ਪਿਤਾ ਜੀ, ਜੇ ਇੱਕ ਮੇਰੇ ਅਨਾਥ ਹੋਣ ਦੇ ਨਾਲ ਹਿੰਦੁਸਤਾਨ ਦੇ ਬੱਚੇ ਅਨਾਥ ਹੋਣ ਤੋਂ ਬਚ ਸਕਦੇ ਨੇ, ਮੈਂ ਅਨਾਥ ਹੋਣਾ ਕਬੂਲ ਕਰਾਂਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਮਝ ਗਏ ਸੀ ਕਿ ਇਹ ਬੱਚਾ ਹੁਣ ਇਸ ਖਾਲਸੇ ਦੀ, ਇਸ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਵਾਗਡੋਰ ਸੰਭਾਲਣ ਦੇ ਕਾਮਯਾਬ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਆਪਣਾ ਉੱਤਰਾਧਿਕਾਰੀ ਦਸਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਟਿਕਾਈ ਅਤੇ ਕਿਰਪਾ ਰਾਮ ਨੂੰ ਕਹਿ ਦਿੱਤਾ ਸੀ ਕਿ ਜਾਓ ਔਰੰਗਜ਼ੇਬ ਨੂੰ ਜਾ ਕੇ ਕਹਿ ਦਿਓ ਕਿ ਜੇ ਸਿੱਖਾਂ ਦੇ ਨੌਵੇਂ ਗੁਰੂ ਨੂੰ ਇਸ ਧਰਮ ਦੇ ਵਿੱਚ ਤੁਸੀਂ ਲੈ ਆਓ ਤਾਂ ਅਸੀਂ ਆਪਣੇ ਆਪ ਆਪਣਾ ਧਰਮ ਤਬਦੀਲ ਕਰ ਲਵਾਂਗੇ। ਔਰੰਗਜ਼ੇਬ ਬੜਾ ਖੁਸ਼ ਹੋਇਆ ਸੀ ਇਸ ਪਿੱਛੇ ਕਿ ਮੈਂ ਇੰਨੇ ਲੋਕਾਂ ਨੂੰ ਮਾਰ ਰਿਹਾ, ਜੇ ਇੱਕ ਬੰਦੇ ਨੂੰ ਇਸ ਧਰਮ ਦੇ ਵਿੱਚ ਲਿਆਉਣਾ ਤਾਂ ਬੜਾ ਸੌਖਾ, ਜੇ ਇੱਕ ਬੰਦਾ ਇਸ ਧਰਮ ਦੇ ਵਿੱਚ ਆ ਕੇ ਆਪਣਾ ਹਿੰਦੂ ਧਰਮ ਛੱਡ ਕੇ ਇਸਲਾਮ ਧਰਮ ਨੂੰ ਕਬੂਲ ਕਰਦਾ ਤਾਂ ਇਹਦੇ ਵਿੱਚ ਹੋਰ ਕੀ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਦਿੱਲੀ ਵਿੱਚ ਗ੍ਰਿਫਤਾਰੀ ਲਈ ਭੇਜਿਆ। ਇੱਕ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਆਪਣਾ ਬਲੀਦਾਨ ਦੇਣ ਵਾਸਤੇ ਆਪ ਜਾਂਦਾ ਹੋਵੇ, ਨਹੀਂ ਤਾਂ ਕਿਸੇ ਮੁਲਜ਼ਮ ਨੂੰ ਫੜਨ ਵਾਸਤੇ ਸਿਪਾਹੀ ਪੁਲਿਸ ਆਉਂਦੀ ਹੈ, ਸਿਪਾਹੀ ਆਉਂਦੇ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪ ਗਏ ਦਿੱਲੀ ਚੱਲ ਕੇ। ਉੱਥੇ ਤਿੰਨ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਭੁੱਖੇ ਪਿਆਸੇ ਰੱਖਿਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਬੜੇ ਤਸੀਹੇ ਦਿੱਤੇ, ਬਹੁਤ ਤਸੀਹੇ ਤਸੀਹੇ ਦਿੱਤੇ। ਉਹਨਾਂ ਤੋਂ ਪਹਿਲਾਂ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਦੁਫਾੜ ਕਰਤਾ। ਬਹੁਤ ਵੱਡੀ ਗੱਲ ਹੈ। ਭਾਈ ਮਤੀ ਦਾਸ ਜੀ ਨੂੰ ਪੁੱਛਿਆ ਸੀ ਜਲਾਦ ਨੇ ਕਿ ਤੁਹਾਡੀ ਆਖਰੀ ਇੱਛਾ ਕੀ ਹੈ? ਭਾਈ ਮਤੀ ਦਾਸ ਕਹਿਣ ਲੱਗੇ ਕਿ ਮੇਰੀ ਇੱਕੋ ਇੱਕ ਇੱਛਾ ਕਿ ਜਦੋਂ ਮੈਨੂੰ ਤੁਸੀਂ ਮੇਰੇ ਸਿਰ ਦੇ ਉੱਪਰ ਆਰਾ ਚਲਾਵੋ ਤਾਂ ਮੇਰਾ ਮੁਖ ਮੇਰੇ ਗੁਰੂ ਵੱਲ ਹੋਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਹਮਣੇ ਬੈਠੇ ਪਿੰਜਰੇ ਵਿੱਚ ਵੇਖ ਰਹੇ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਹ ਪਿਆਰੇ ਸਿੱਖ ਨੇ ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ। ਇਧਰ ਆਰੇ ਨੇ ਦੋ ਫਾੜ ਕਰ ਦਿੱਤਾ, ਪਰ ਹਜੇ ਵੀ ਬੁੱਲ ਟਿਪਕ ਰਹੇ ਨੇ, ਹਜੇ ਵੀ ਜਪਜੀ ਸਾਹਿਬ ਦੀ ਬਾਣੀ ਚੱਲ ਰਹੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਭਾਈ ਮਤੀ ਦਾਸ ਨੂੰ ਸ਼ਹਾਦਤ ਦਾ ਜਾਮ ਪਿਆ ਦਿੱਤਾ, ਸ਼ਹੀਦ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਾਹਮਣੇ ਬਿਠਾਉਣ ਦਾ ਕਾਰਨ ਕੀ ਸੀ ਕਿ ਇਹਨਾਂ ਦੀ ਸ਼ਹਾਦਤ ਨੂੰ ਦੇਖ ਕੇ ਸ਼ਾਇਦ ਆਪਣਾ ਧਰਮ ਤਬਦੀਲ ਕਰ ਲੈਣ। ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿੱਥੇ? ਫਿਰ ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਨਾ ਬੜਾ ਔਖਾ। ਸਾਡੇ ਕਿਤੇ ਕੋਈ ਅੱਗ ਲੱਗ ਜਾਵੇ ਕਿਤੇ, ਅਸੀਂ ਭੱਜਦੇ ਹਾਂ, ਸਾਡੇ ਕੱਪੜੇ ਸੜ ਜਾਂਦੇ ਨੇ, ਪਰ ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦਿੱਤੀ।
ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਕੇ ਅਸੀਂ ਅੱਜ ਫੋਟੋਆਂ ਦੇਖ ਰਹੇ ਹਾਂ, ਤਸਵੀਰਾਂ ਦੇਖਦੇ ਹਾਂ ਕਿ ਭਾਈ ਦਿਆਲਾ ਜੀ ਦਾ ਸਿਰ ਉਸ ਜਿਹੜਾ ਪਾਣੀ ਦੀ ਦੇਗ ਆ, ਪਾਣੀ ਦਾ ਪਤੀਲਾ ਕਹਿ ਲਓ, ਉਹਦੇ ਵਿੱਚੋਂ ਬਾਹਰ ਦਿਖ ਰਿਹਾ, ਪਰ ਨਹੀਂ, ਭਾਈ ਦਿਆਲਾ ਜੀ ਨੂੰ ਪਾਣੀ ਦੇ ਵਿੱਚ ਉੱਪਰ ਢੱਕਣ ਬੰਦ ਕਰ ਦਿੱਤਾ। ਹੱਡੀਆਂ ਭਾਈ ਦਿਆਲਾ ਜੀਆਂ ਦਾ ਮਾਸ ਨਾਲੋਂ ਜੁਦਾ ਹੋ ਗਈਆਂ, ਵੱਖਰੀਆਂ ਹੋ ਗਈਆਂ। ਐਸੀ ਕੁਰਬਾਨੀ ਲਾਮਿਸਾਲ ਕੁਰਬਾਨੀ ਹੈ ਜਿਸ ਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ, ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਹ ਬਹੁਤ ਵੱਡੀ ਕੁਰਬਾਨੀ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਸਾਨੂੰ ਕਿਸੇ ਦੇ ਲਈ ਮਰਨਾ ਸਿਖਾਇਆ, ਇਹ ਬਹੁਤ ਵੱਡੀ ਗੱਲ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇਤਿਹਾਸ ਇੱਕ ਬਹੁਤ ਲਾਮਿਸਾਲ ਇਤਿਹਾਸ ਹੈ, ਜਿਸ ਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ, ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਇਹਨਾਂ ਦਾ ਇਤਿਹਾਸ ਸੁਣਾਉਣ ਵਾਸਤੇ ਤਾਂ ਸਦੀਆਂ ਲੱਗ ਸਕਦੀਆਂ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਾਂ ਦਾ ਇਤਿਹਾਸ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਤਾਂ ਕੀ ਕਹਿਣਾ, ਵੀਹ ਪੱਚੀ ਮਿੰਟਾਂ ਦੇ ਵਿੱਚ ਅਸੀਂ ਕਹਿ ਦਾਂਗੇ ਅਸੀਂ ਇਤਿਹਾਸ ਪੂਰਾ ਕਰ ਸਕਦੇ ਹਾਂ, ਨਹੀਂ, ਪਰ ਉਹਨਾਂ ਦਾ ਇਤਿਹਾਸ ਅਸੀਂ ਪੂਰਾ ਨਹੀਂ ਕਰ ਸਕਦੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇਤਿਹਾਸ ਸੁਣਾਉਂਦਿਆਂ ਕੋਈ ਵੱਧ ਘੱਟ ਬਚਨ ਕਹਿ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।